ਇਹ ਹੈ ਜੀ ਸ਼ੀਸ਼ਮ, ਜਿਹਨੂੰ ਆਪਾਂ ਟਾਹਲੀ ਦੇ ਨਾਮ ਨਾਲ ਵੀ ਜਾਣਦੇ ਹਾਂ। ਅਤੇ ਇਹ ਜਿਹੜੇ ਦਰੱਖਤ ਸੀ ਪਹਿਲਾਂ ਘਰ ਘਰ ਦੇ ਵਿੱਚ ਲੱਗੇ ਹੁੰਦੇ ਸੀ, ਹੁਣ ਕਿਤੇ ਅਲੋਪ ਹੀ ਹੋ ਗਏ। ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਅਤੇ ਹਾਈਪ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਕਿਵੇਂ ਹੋ ਜੀ ਸਾਰੇ? ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸ਼ੀਸ਼ਮ ਬਾਰੇ, ਯਾਨੀ ਕਿ ਟਾਹਲੀ ਬਾਰੇ। ਸ਼ੀਸ਼ਮ ਜਿਹੜਾ ਹੈ ਇੱਕ ਬਹੁਤ ਹੀ ਗੁਣਕਾਰੀ ਦਰਖਤ ਹੈ ਅਤੇ ਇਹਦੀ ਲੱਕੜ ਤੋਂ ਲੈ ਕੇ ਪੱਤੇ ਤੱਕ ਸਭ ਕੰਮ ਵਿੱਚ ਆਉਂਦੇ ਨੇ। ਕਿਸੇ ਸੰਜੀਵਨੀ ਬੂਟੀ ਤੋਂ ਘੱਟ ਨਹੀਂ ਹੈ ਇਹ ਦਰਖਤ। ਇਹਦੇ ਵਿੱਚ ਪਾਇਆ ਜਾਣ ਵਾਲਾ ਵਿਟਾਮਿਨ ਵਿਟਾਮਿਨ ਈ ਹੈ। ਪੰਜ ਦਸ ਪੱਤੇ ਅਗਰ ਸ਼ੀਸ਼ਮ ਦੇ ਤੁਸੀਂ ਖਾਲੀ ਪੇਟ ਸਵੇਰੇ ਖਾਂਦੇ ਹੋ ਤਾਂ ਪੇਟ ਦੀ ਜਲਨ ਠੀਕ ਹੁੰਦੀ ਹੈ। ਤੁਹਾਨੂੰ ਅਗਰ ਤੁਹਾਨੂੰ ਬਾਰ-ਬਾਰ ਬੁਖਾਰ ਆ ਰਿਹਾ ਹੈ ਤਾਂ ਤੁਸੀਂ ਤਿੰਨ ਦਿਨ ਸ਼ੀਸ਼ਮ ਦੇ ਜਿਹੜੇ ਪੱਤੇ ਆ ਉਹਨਾਂ ਨੂੰ ਪੀਸ ਕੇ ਉਹਨਾਂ ਦਾ ਰਸ ਪੀਓ ਪੰਦਰਾਂ ਐਮ ਐਲ ਤੱਕ, ਤਾਂ ਜਿਹੜਾ ਬੁਖਾਰ ਉਹ ਠੀਕ ਹੋ ਜਾਏਗਾ। ਇਹ ਖੂਨ ਨੂੰ ਸਾਫ਼ ਕਰਦਾ ਆ। ਕਿਸੇ ਨੂੰ ਅਗਰ ਚਰਮ ਰੋਗ ਯਾਨੀ ਕਿ ਸਕਿਨ ਦੀ ਪ੍ਰੋਬਲਮ, ਦਾਦ, ਖਾਜ, ਖੁਜਲੀ ਵੀ ਕਹਿ ਦਿੰਦੇ ਹਾਂ ਜਿਹਨੂੰ, ਕੋਈ ਇੱਦਾਂ ਦੀ ਕੋਈ ਵੀ ਸਕਿਨ ਦੀ ਪ੍ਰੋਬਲਮ ਆ ਤਾਂ ਉਹਦੇ ਵਿੱਚ ਵੀ ਤੁਸੀਂ ਇਹਦੇ ਜਿਹੜੇ ਪੱਤੇ ਆ ਨੱਬੇ ਦਿਨ ਲਗਾਤਾਰ ਚਬਾ ਕੇ ਖਾਣੇ ਆ। ਡੇਲੀ ਚਾਰ ਪੰਜ ਪੱਤੇ ਲਓ, ਚਬਾ ਕੇ ਖਾਲੀ ਪੇਟ ਖਾਓ ਤਾਂ ਤੁਹਾਡੀ ਜਿਹੜੀ ਸਕਿਨ ਦੀ ਪ੍ਰੋਬਲਮ ਆ ਉਹ ਨੱਬੇ ਦਿਨ ਦੇ ਵਿੱਚ ਵਿੱਚ ਠੀਕ ਹੋ ਜਾਵੇਗੀ। ਜੇਕਰ ਫੋੜੇ ਫਿੰਸੀਆਂ ਹੋ ਰਹੇ ਨੇ ਸਰੀਰ 'ਤੇ ਤਾਂ ਤੁਸੀਂ ਇਹਦੇ ਪੱਤਿਆਂ ਨੂੰ ਪੀਸ ਕੇ ਉਹਦਾ ਲੇਪ ਆ ਉਹ ਤੁਸੀਂ ਲਗਾ ਸਕਦੇ ਹੋ ਆਪਣੀ ਬਾਡੀ ਦੇ ਉੱਤੇ। ਅਤੇ ਜਿਹੜੇ ਇਹ ਪੱਤੇ ਆ ਬਿਲਕੁਲ ਐਂਟੀਸੈਪਟਿਕ ਦੀ ਤਰ੍ਹਾਂ ਕੰਮ ਕਰਦੇ ਨੇ। ਸਕਿਨ ਦੀ ਕਿਸੇ ਵੀ ਤਰ੍ਹਾਂ ਦੀ ਐਲਰਜੀ ਨੂੰ ਦੂਰ ਕਰਦਾ ਹੈ ਇਹ। ਇਹਦੇ ਪੱਤਿਆਂ ਦੀ ਜਿਹੜੀ ਪੇਸਟ ਹੈ ਤੁਸੀਂ ਵਾਲਾਂ ਵਿੱਚ ਵੀ ਲਗਾ ਸਕਦੇ ਹੋ। ਇਹ ਵਾਲਾਂ ਨੂੰ ਮਜ਼ਬੂਤ ਕਰਦਾ ਆ, ਝੜਨ ਤੋਂ ਰੋਕਦਾ ਆ ਅਤੇ ਜਿਹੜੀ ਡੈਂਡਰਫ ਆ ਉਹ ਖਤਮ ਹੁੰਦੀ ਆ ਜੇਕਰ ਤੁਸੀਂ ਇਹਦੇ ਪੱਤਿਆਂ ਦਾ ਪੇਸਟ ਵਾਲਾਂ ਦੇ ਵਿੱਚ ਲਗਾਉਂਦੇ ਹੋ। ਇਹਦੇ ਪੱਤਿਆਂ ਦਾ ਪੇਸਟ ਥੋੜ੍ਹੀ ਦੇਰ ਵਾਲਾਂ ਦੇ ਵਿੱਚ ਲਗਾ ਕੇ ਛੱਡ ਦਿਓ, ਦੋ ਕੁ ਘੰਟੇ ਬਾਅਦ ਤੁਸੀਂ ਸਿਰ ਵਾਸ਼ ਕਰ ਸਕਦੇ ਹੋ। ਇਹ ਸ਼ੂਗਰ ਯਾਨੀ ਕਿ ਡਾਇਬਟੀਜ਼ ਨੂੰ ਵੀ ਕੰਟਰੋਲ ਕਰਦਾ ਆ। ਖਾਲੀ ਪੇਟ ਤੁਸੀਂ ਅੱਠ ਦਸ ਪੱਤੇ ਰੋਜ਼ ਕਾੜ੍ਹਾ ਬਣਾ ਕੇ ਪੀਓ ਤਾਂ ਜਿਹੜਾ ਆ ਸ਼ੂਗਰ ਕੰਟਰੋਲ 'ਚ ਰਹੇਗਾ। ਇੱਕ ਚੀਜ਼ ਤੁਸੀਂ ਧਿਆਨ ਵਿੱਚ ਰੱਖਣੀ ਹੈ, ਇਹਦੇ ਵਿੱਚ ਥੋੜ੍ਹਾ ਜਿਹਾ ਪਰਹੇਜ਼ ਵੀ ਰੱਖਣਾ ਪੈਂਦਾ। ਜਿੰਨੇ ਦਿਨ ਤੁਸੀਂ ਇਹਦੇ ਪੱਤੇ ਖਾ ਰਹੇ ਹੋ, ਚਾਹੇ ਪੇਸਟ ਬਣਾ ਕੇ ਪੀ ਰਹੇ ਹੋ ਜਾਂ ਫਿਰ ਚਬਾ ਕੇ ਖਾ ਰਹੇ ਹੋ, ਉਨੇ ਦਿਨ ਤੁਸੀਂ ਦੁੱਧ ਤੋਂ ਬਣਨ ਵਾਲੀਆਂ ਸਾਰੀਆਂ ਚੀਜ਼ਾਂ ਤੋਂ ਪਰਹੇਜ਼ ਰੱਖਣਾ। ਤੁਸੀਂ ਦੁੱਧ ਨਹੀਂ ਪੀਣਾ। ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਜਿਵੇਂ ਪਨੀਰ, ਮੱਖਣ, ਇਹਨਾਂ ਤੋਂ ਵੀ ਪਰਹੇਜ਼ ਰੱਖਣਾ ਆ। ਇਹਦੇ ਪੱਤਿਆਂ ਦਾ ਜਿਹੜਾ ਰਸ ਆ ਤੁਹਾਨੂੰ ਪੇਟ ਦੀ ਪ੍ਰੋਬਲਮ ਤੋਂ ਠੀਕ ਰੱਖੇਗਾ, ਲੀਵਰ ਦੀ ਗਰਮੀ ਖਤਮ ਕਰਦਾ ਆ। ਸਭ ਤੋਂ ਜ਼ਰੂਰੀ ਚੀਜ਼ ਇਹ ਜਿਹੜੀ ਜਿਨ੍ਹਾਂ ਨੂੰ ਲੀਵਰ ਦੀ ਗਰਮੀ ਹੋ ਜਾਂਦੀ ਆ ਉਹ ਇਹਦੇ ਪੱਤਿਆਂ ਦਾ ਰਸ ਪੀਓ ਜਾਂ ਪੱਤੇ ਵੈਸੇ ਹੀ ਚਬਾ ਕੇ ਖਾ ਸਕਦੇ ਹੋ।
ਜਦੋਂ ਵੀ ਤੁਸੀਂ ਇਹਦੇ ਪੱਤੇ ਤੋੜਦੇ ਹੋ ਤਾਂ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਆ ਕਿ ਪੱਤੇ ਜਿਹੜੇ ਉਹ ਕੀੜੇ ਦੇ ਖਾਧੇ ਹੋਏ ਨਾ ਹੋਣ, ਸਾਫ਼ ਸੁਥਰੇ ਪੱਤੇ ਹੋਣ, ਉਹੀ ਪੱਤੇ ਤੁਸੀਂ ਯੂਜ਼ ਕਰਿਓ। ਜੇਕਰ ਕਿਸੇ ਨੂੰ ਚਿੰਤਾ, ਤਣਾਅ, ਡਿਪਰੈਸ਼ਨ ਵਰਗੀ ਪ੍ਰੋਬਲਮ ਹੈਗੀ ਆ ਤਾਂ ਤੁਸੀਂ ਉਹਦੇ ਵਿੱਚ ਵੀ ਇਹਦੇ ਪੱਤੇ ਜਿਹੜੇ ਆ ਪੀਸ ਕੇ ਜੂਸ ਬਣਾ ਕੇ ਪੀ ਸਕਦੇ ਹੋ ਅਤੇ ਤੁਸੀਂ ਡਿਪਰੈਸ਼ਨ ਤੋਂ ਦੂਰ ਰਹੋਗੇ। ਕੈਂਸਰ ਵਰਗੀਆਂ ਜਿਹੜੀਆਂ ਬਿਮਾਰੀਆਂ ਤੋਂ ਇਹ ਬਚਾਉਂਦਾ ਆ। ਤੁਸੀਂ ਅਗਰ ਇਹਨੂੰ ਆਪਣੀ ਡਾਈਟ ਵਿੱਚ ਰੱਖਦੇ ਹੋ, ਰੋਜ਼ ਸਵੇਰੇ ਦੋ ਤਿੰਨ ਪੱਤੇ ਹੀ ਚਬਾਉਂਦੇ ਹੋ, ਤਾਂ ਤੁਹਾਨੂੰ ਕੈਂਸਰ ਵਰਗੀਆਂ ਬਿਮਾਰੀਆਂ ਨਹੀਂ ਹੋਣਗੀਆਂ। ਸ਼ੀਸ਼ਮ ਟਾਹਲੀ, ਇਹਦੀ ਜਿਹੜੀ ਛਾਲ ਹੁੰਦੀ ਆ, ਜਿਹੜਾ ਇਹ ਤਣਾ ਆ, ਤਣੇ ਦੀ ਜਿਹੜੀ ਛਾਲ ਹੁੰਦੀ ਆ, ਇਹਨੂੰ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਛਾਲ ਨੂੰ ਤੁਸੀਂ ਰੱਖ ਲਓ ਸੁਕਾ ਕੇ ਆਪਣੇ ਕੋਲੇ ਅਤੇ ਤੁਸੀਂ ਆਉਣ ਵਾਲੇ ਟਾਈਮ 'ਚ ਇਹਨੂੰ ਯੂਜ਼ ਕਰਦੇ ਰਹੋ। ਅਤੇ ਇਹਨੂੰ ਤੁਸੀਂ ਸੁਕਾ ਕੇ ਇਹਦਾ ਜਿਹੜਾ ਕਾੜ੍ਹਾ ਬਣਾ ਸਕਦੇ ਹੋ। ਕਾੜ੍ਹਾ ਬਣਾ ਕੇ ਵੀ ਤੁਸੀਂ ਡੇਲੀ ਆਪਣੀ ਡਾਈਟ ਵਿੱਚ ਸ਼ਾਮਿਲ ਕਰ ਸਕਦੇ ਹੋ। ਸਵੇਰੇ ਪੀ ਲਓ ਜਾਂ ਜਿਸ ਟਾਈਮ ਤੁਸੀਂ ਖਾਣਾ ਖਾ ਚੁੱਕੇ ਨੂੰ ਇੱਕ ਘੰਟਾ ਹੋ ਗਿਆ ਹੋਵੇ, ਉਦੋਂ ਤੁਸੀਂ ਇਹ ਪੀ ਸਕਦੇ ਹੋ। ਬਹੁਤ ਬਿਮਾਰੀਆਂ ਤੋਂ ਤੁਹਾਨੂੰ ਇਹ ਨਿਜਾਤ ਦਿਵਾਊਗਾ, ਖੂਨ ਸਾਫ਼ ਕਰੂਗਾ। ਸਭ ਤੋਂ ਵੱਡੀ ਗੱਲ, ਜੇ ਆਪਣਾ ਖੂਨ ਸਾਫ਼ ਹੋਊਗਾ ਤਾਂ ਆਪਾਂ ਨੂੰ ਕਿੰਨੀਆਂ ਹੀ ਪ੍ਰੋਬਲਮਾਂ ਜਿਹੜੀਆਂ ਉਹ ਨਹੀਂ ਹੋਣਗੀਆਂ। ਇੱਥੇ ਤੱਕ ਆਪਾਂ ਗੱਲ ਕੀਤੀ ਸੀ ਸ਼ੀਸ਼ਮ ਦੇ ਪੱਤਿਆਂ ਦੀ ਅਤੇ ਛਾਲ ਦੀ ਗੱਲ, ਅਤੇ ਸ਼ੀਸ਼ਮ ਦਾ ਤੇਲ ਵੀ ਮਿਲ ਜਾਂਦਾ ਆ। ਇਹ ਜਿਹੜਾ ਆ ਲਕਵੇ ਦਾ ਕੋਈ ਮਰੀਜ਼ ਹੋਵੇ, ਉਹਦੇ ਵਾਸਤੇ ਬਹੁਤ ਫਾਇਦੇਮੰਦ ਆ। ਲਕਵੇ ਦੇ ਮਰੀਜ਼ ਨੂੰ ਤੁਸੀਂ ਸ਼ੀਸ਼ਮ ਦਾ ਤੇਲ ਆ ਜਿਹੜਾ ਡੇਲੀ ਹੱਥਾਂ ਪੈਰਾਂ ਨੂੰ ਰਗੜੋ ਤਾਂ ਥੋੜ੍ਹਾ ਆਰਾਮ ਮਿਲੇਗਾ। ਅਤੇ ਬੱਚਿਆਂ ਵਾਸਤੇ ਵੀ ਇਹ ਬਹੁਤ ਜ਼ਿਆਦਾ ਵਧੀਆ ਆ। ਬੱਚਿਆਂ ਦੀ ਮਾਲਿਸ਼ ਕਰੋ, ਛੋਟੇ ਬੱਚਿਆਂ ਦੀ ਸ਼ੀਸ਼ਮ ਦੀ ਤੇਲ ਨਾਲ, ਅਤੇ ਉਹਨਾਂ ਦੀਆਂ ਹੱਡੀਆਂ ਮਜ਼ਬੂਤ ਹੋਣਗੀਆਂ। ਜਿਹੜਾ ਸ਼ੀਸ਼ਮ ਦਾ ਤੇਲ ਹੈ, ਤੁਹਾਨੂੰ ਬੜੇ ਆਰਾਮ ਨਾਲ ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਏਗਾ, ਤੁਸੀਂ ਉੱਥੋਂ ਲੈ ਕੇ ਆ ਸਕਦੇ ਹੋ। ਸ਼ੀਸ਼ਮ ਦੀ ਜਿਹੜੀ ਲੱਕੜ ਆ, ਉਹ ਵੀ ਸਭ ਤੋਂ ਜ਼ਿਆਦਾ ਮਜ਼ਬੂਤ ਮੰਨੀ ਜਾਂਦੀ ਆ ਅਤੇ ਜ਼ਿਆਦਾਤਰ ਫਰਨੀਚਰ ਜਿਹੜਾ ਸ਼ੀਸ਼ਮ ਦੀ ਲੱਕੜੀ ਤੋਂ ਬਣਦਾ ਆ, ਉਹ ਸਾਲੋ ਸਾਲ ਚੱਲਦਾ ਆ। ਬਹੁਤ ਵਧੀਆ ਅਤੇ ਗੁਣਕਾਰੀ ਦਰੱਖਤ ਹੈ ਇਹ। ਅਤੇ ਤੁਸੀਂ ਇੱਕ ਟਾਹਲੀ ਸ਼ੀਸ਼ਮ ਦਾ ਪੇੜ, ਇੱਕ ਟਾਹਲੀ ਤਾਂ ਜ਼ਰੂਰ ਲਗਾਓ। ਪਹਿਲਾਂ ਤਾਂ ਘਰ ਘਰ 'ਚ ਹੁੰਦੀ ਸੀ, ਹੁਣ ਤਾਂ ਅਲੋਪ ਹੀ ਹੋ ਗਈ ਇਹ ਚੀਜ਼। ਅਤੇ ਹੁਣ ਮੈਂ ਇਹੀ ਕਹਾਂਗੀ ਕਿ ਤੁਹਾਡੇ ਕੋਲ ਜਗ੍ਹਾ ਹੈ ਤਾਂ ਇੱਕ ਟਾਹਲੀ ਆਪਣੇ ਘਰੇ ਜ਼ਰੂਰ ਲਗਾਓ। ਬਹੁਤ ਹੀ ਜ਼ਿਆਦਾ ਗੁਣਕਾਰੀ ਦਰੱਖਤ ਹੈ। ਪੇੜ ਦੇ ਤਣੇ ਤੋਂ ਲੈ ਕੇ, ਪੱਤਿਆਂ ਤੋਂ ਲੈ ਕੇ ਹਰ ਚੀਜ਼ ਕੰਮ ਵਿੱਚ ਆਉਂਦੀ ਹੈ ਇਹਦੀ।
ਇੱਕ ਆਮ ਦਰੱਖਤ ਦੀ ਲੱਕੜ ਅਤੇ ਸ਼ੀਸ਼ਮ ਦੀ ਲੱਕੜ 'ਚ ਤੁਸੀਂ ਆਪ ਫਰਕ ਦੇਖ ਸਕਦੇ ਹੋ।
ਅਗਰ ਤੁਸੀਂ ਤੰਦਰੁਸਤ ਹੋ ਤਾਂ ਵੀ ਤੁਸੀਂ ਸ਼ੀਸ਼ਮ ਦੇ ਤਿੰਨ ਚਾਰ ਪੱਤੇ ਡੇਲੀ ਖਾਓ, ਆਪਣੇ ਬੱਚਿਆਂ ਨੂੰ ਵੀ ਦਿਓ ਅਤੇ ਉਹਨਾਂ ਦੀ ਵੀ ਹੈਲਥ ਜਿਹੜੀ ਆ ਸਹੀ ਰਹੂਗੀ, ਕੋਈ ਵੀ ਦਿੱਕਤ ਨਹੀਂ ਆਏਗੀ। ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਕਈ ਸਰੀਰਕ ਰੋਗਾਂ ਤੋਂ ਬਚੇ ਰਹੋਗੇ।
ਅਗਰ ਤੁਹਾਨੂੰ ਮੇਰੀ ਦਿੱਤੀ ਜਾਣਕਾਰੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਮੇਰੀਆਂ ਆਉਣ ਵਾਲੀਆਂ ਵੀਡੀਓ ਵੀ ਤੁਹਾਡੇ ਤੱਕ ਪਹੁੰਚ ਸਕਣ। Thank you so much.